ਕੋਈ ਗੱਲ ਕਰਨ ਵਾਲੀ ਨਹੀਂ ਹੈਗੀ। ਦੇਖੋ, ਜਿਹਨਾਂ ਨੂੰ ਦੁੱਖ ਹੁੰਦਾ ਹੈ ਤੇ ਘਰ ਬੈਠਿਆਂ ਵੀ ਹੁੰਦਾ ਹੈ। ਜਦ ਸੁਣੀ ਇਹ ਬਾਤ ਤੇ ਦੁੱਖ ਬੜਾ ਮਹਿਸੂਸ ਹੋਇਆ ਤੇ ਮੈਂ ਕਿਹਾ, ਬੇਟੇ, ਮੈਨੂੰ ਲੈ ਕੇ ਚੱਲੋ ਕਿ ਮੈਂ ਪਹੁੰਚਣਾ ਜ਼ਰੂਰ ਹੈ। ਸੋ ਇਸ ਵਾਸਤੇ ਬੱਚੀਆਂ ਨੇ ਵੀ ਬੋਲਿਆ, ਉਹਨਾਂ ਵੀ ਬੋਲਿਆ, ਇਹ ਦੁੱਖ ਬੜਾ ਬੜਾ ਹੁੰਦਾ ਹੈ। ਇੰਨੀ ਕੁ ਉਮਰ 'ਚ ਚਲੇ ਜਾਣਾ ਬਹੁਤ ਦੁੱਖ ਹੈ। ਕਿਉਂ? ਬੜੇ ਬਜ਼ੁਰਗਾਂ ਨੇ ਲਿਖਿਆ ਹੈ, ਧੀਆਂ ਦੀ ਮੇਲ ਭਾ ਦੌੜ ਵੀ ਮਾਵਾਂ ਤੱਕ ਹੁੰਦੀ ਹੈ। ਮਾਂ ਮਰੇ ਤੇ ਪੇਕੇ ਹੀ ਛੁੱਟਦੇ, ਮਾਂ ਮਰੇ ਤੇ ਪੇਕੇ ਛੁੱਟਦੇ, ਪਿਓ ਮਰੇ ਘਰ ਵਿਹਲਾ, ਭਾਈ ਮਰੇ ਤੇ ਬਾਂਹ ਭੱਜ ਜਾਂਦੀਆਂ, ਉਜੜ ਜਾਂਦਾ ਮੇਲਾ। ਕਿਉਂ? ਇਹ ਟਾਈਮ ਇਹੋ ਜਿਹਾ ਸੀ ਕਿ ਜਿਹਦੇ ਵਿੱਚ ਬੜੇ ਬੜੇ ਪੀਰ, ਪੈਗੰਬਰ, ਔਲੀਏ ਸਭ ਨੂੰ ਜਾਣਾ ਪਿਆ। ਜਾਣਾ ਜ਼ਰੂਰ ਹੈ ਪਿਆਰੇ, ਰਹਿਣਾ ਜਹਾਨ ਹੈ, ਭੂਲੇ ਨਾ ਫਿਰੋ ਪਿਆਰੇ, ਸੁਪਨਾ ਜਹਾਨ ਹੈ। ਜਿਨ੍ਹਾਂ ਲੋਕਾਂ ਦਾ ਨਾਂ ਆ, ਇਹ ਨਹੀਂ ਕਿ ਜੇ ਭਾਵੇਂ ਇਹਨੂੰ ਕਹਿੰਦੇ ਭਾਵੇਂ ਬੱਚਾ ਵੀ ਸੀ, ਇਸ ਗੱਲ ਨੂੰ ਦੇਖਿਆ ਕਿ ਮੈਂ ਬਹੁਤ ਬਹੁਤ ਗਵੱਈਏ ਉਹ ਦੇਖੇ ਕਿ ਜਿਨ੍ਹਾਂ ਨੇ ਕਿ ਦੀਵੇ ਜਗਾ ਤੇ ਚਿਰਾਗ ਪਾ ਕੇ ਰੱਖ ਦੇਣਾ ਤੇ ਦੀਵੇ ਜਗਣੇ। ਇੰਨੀ ਲੋਕ ਇੰਨੇ ਕਦੇ ਉੱਥੇ ਵੀ ਇਕੱਠੇ ਨਹੀਂ ਸੀ ਹੁੰਦੇ। ਜਿਨ੍ਹਾਂ ਦੇ ਵਿੱਚ ਕੋਈ ਪਿਛਲੀ ਪੁਰਾਣੀ ਬੰਦਗੀ ਹੈ ਨਾ, ਉਸ ਬੰਦਗੀ ਦਾ ਮੁੱਲ ਪੈਂਦਾ, ਹੁਣ ਦੀ ਨਹੀਂ ਗੀ, ਪਿਛਲੀ ਬੰਦਗੀ ਦਾ, ਕਿ ਉਹਨਾਂ ਨੂੰ ਲੋਕੀ ਯਾਦ ਕਰਦੇ। ਜਿਵੇਂ ਕਿ ਇੱਕ ਜਗ੍ਹਾ ਕਬੀਰ ਸਾਹਿਬ ਵੀ ਕਹਿੰਦੇ ਨੇ, ਕਬੀਰ ਜਬ ਹਮ ਆਇਓ ਜਗਤ ਮੇਂ, ਜਗ ਹਾਂਸੇ ਹਮ ਰੋਏ। ਕਬੀਰ ਕਹਿੰਦੇ, ਜਦੋਂ ਮੈਂ ਜੰਮਿਆ ਸੀ ਤੇ ਦੁਨੀਆ ਮੈਂ ਰੋਇਆ ਸਾਂ ਤੇ ਦੁਨੀਆ ਖੁਸ਼ੀ ਮਨਾਉਂਦੀ ਸੀ। ਫਿਰ ਕੀ ਕਰਨਾ ਚਾਹੀਦਾ ਹੈ? ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਬ ਹਮ ਆਇਓ ਜਗਤ ਮੇਂ, ਜਗ ਹਾਂਸੇ ਹਮ ਰੋਏ, ਫਿਰ ਐਸੀ ਕਰਨੀ ਕਰ ਚਲੋ, ਹਮ ਹਾਂਸੇ ਜਗ ਰੋਏ। ਉਹ ਯਾਦ ਕਰਨ ਪਿਛਲੇ ਉਹ ਜਿਹੜੀ ਬੰਦਗੀ ਕੀਤੀ ਹੋਈ ਹੈ ਨਾ, ਹਜ਼ੂਰ ਤਾਂ ਲਿਖਦੇ ਸਨ ਬੜੇ ਆਰਫ ਲੋਕ, ਮੁੱਲ ਕਿਵੇਂ ਪੈਂਦਾ ਉਹ? ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜੰਮਦੇ ਹੀ ਬੰਦਗੀ ਕਰਕੇ, ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜੰਮਦੇ ਹੀ ਬੰਦਗੀ ਕਰਕੇ, ਉਸ ਬੰਦਗੀ ਨੂੰ ਦੋਹੀਂ ਜਹਾਨੀ ਦੱਬਣ ਮੱਟੀਆਂ ਭਰ ਕੇ, ਜੇ ਭਲਾ ਉਹ ਮਰ ਵੀ ਜਾਵਣ ਫੇਰ ਵੀ ਜ਼ਿੰਦਾ ਨੇ ਮਰ ਕੇ, ਭਗਤ ਰਾਮ ਆ ਫੇਰ ਸੰਭਾਲਣ ਜੋ ਕੁਝ ਜਾਂਦੇ ਧਰ ਕੇ।
ਜਿਨ੍ਹਾਂ ਦਾ ਨਾਮ ਹੈ ਨਾ, ਉਹ ਨਹੀਂ ਜਾਂਦੇ। ਜਿਸ ਵਕਤ ਯਾਦ ਕਰੋਗੇ ਉਸ ਵੇਲੇ ਉਹ ਸਦਾ ਹੀ ਜ਼ਿੰਦਾ ਨੇ, ਉਹ ਸਦਾ ਜ਼ਿੰਦਾ ਹੁੰਦਾ ਹੈ। ਇਸ ਵਾਸਤੇ ਉਹਨਾਂ ਦਾ ਲੋਕਾਂ ਦਾ ਨਾਮ ਹੁੰਦਾ, ਉਹ ਜਾਂਦੇ ਨਹੀਂ। ਜੇ ਜਾਂਦੇ ਨੇ ਤੇ ਕਹਿੰਦੇ ਨੇ ਐਵੇਂ ਬੋਲਣਾ ਬਨੇਰੇ ਉੱਤੇ ਕਾਵਾਂ, ਸੱਜਣਾ ਨੇ ਹੁਣ ਨਹੀਂ ਆਉਣਾ, ਆਉਣਾ ਹੁੰਦਾ ਤੇ ਦੱਸੇ ਨਾ ਸਰਨਾਵਾਂ, ਸੱਜਣਾ ਨੇ ਨਹੀਂ ਆਉਣਾ। ਇਸ ਵਾਸਤੇ ਪਏ ਕਹਿੰਦੇ ਜੇ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ, ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀ ਲਾਂਗੇ। ਉਹ ਯਾਦ ਰਹਿ ਜਾਂਦੀ ਹੈ। ਤੇ ਮਹਾਰਾਜ ਉਹਨਾਂ ਨੂੰ ਆਪਣੀ ਬੰਦਗੀ ਦੇ ਨਾਲ ਆਪ ਹੀ ਸੱਦ ਲੈਂਦੇ ਨੇ, ਉਹਨਾਂ ਨੂੰ ਵੀ ਬਹੁਤ ਪਿਆਰੇ ਲੱਗਦੇ ਨੇ। ਇਸ ਵਾਸਤੇ ਉਹਨਾਂ ਬਜ਼ੁਰਗਾਂ ਨੇ ਕਿਹਾ, ਤੇ ਨਹੀਂ ਤੇ ਵਾਰਸ ਨੇ ਕਿੰਨਾ ਹੀਰ 'ਚ ਲਿਖਿਆ। ਸੈਤੀ ਨੇ ਆਖਿਆ, ਬਾਬਾ ਜੇ ਤੇਰਾ ਠੂਠਾ ਭੱਜ ਗਿਆ, ਸਾਡੇ ਕੋਲ ਮੱਟ ਦੀ ਕੀਮਤ ਲੈ ਜਾ। ਤਕਦੀਰ ਤੇ ਬੜੇ ਬੜੇ ਪੀਰਾਂ, ਪੈਗੰਬਰਾਂ, ਉਲਿਆਵਾਂ ਤੋਂ ਨਹੀਂ ਟਲੀ, ਕੀ ਹੋਇਆ ਜੇ ਤੇਰਾ ਠੂਠਾ ਭੱਜ ਗਿਆ? ਕਹਿੰਦੀ ਗਿਆ ਜੇ ਭੱਜ ਤਕਦੀਰ ਦੇ ਨਾਲ ਠੂਠਾ, ਲੈ ਜਾ ਕੀਮਤ ਸਾਥੋਂ ਮੱਟ ਦੀ ਵੇ। ਤਕਦੀਰ ਅੱਲਾ ਦੀ ਨੂੰ ਕੌਣ ਮੋੜੇ, ਤਕਦੀਰ ਪਹਾੜ ਨੂੰ ਕੱਟਦੀ ਵੇ। ਆਦਮ ਹਵਾ ਨੂੰ ਕੱਢ ਬਹਿਸ਼ਤ ਵਿੱਚੋਂ, ਤਕਦੀਰ ਜ਼ਮੀਨ ਤੇ ਸੱਟਦੀ ਵੇ। ਸ਼ਿਵ ਜੀ ਨੂੰ ਤੇ ਪਾਰਵਤੀ ਨੂੰ ਜਿਸ ਵੇਲੇ ਉਹਨਾਂ ਦਾਣਾ ਬਹਿਸ਼ਤਾਂ ਵਿੱਚ ਖਾਧਾ ਤੇ ਫਿਰ ਥੱਲੇ ਭੇਜਿਆ, ਜਾਓ ਮਖਲੂਕ ਕਾਇਨਾਤ ਤਿਆਰ ਕਰ। ਆਦਮ ਹਵਾ ਨੂੰ ਕੱਢ ਬਹਿਸ਼ਤ ਵਿੱਚੋਂ, ਤਕਦੀਰ ਜ਼ਮੀਨ ਤੇ ਸੱਟਦੀ ਵੇ। ਯੂਸਫ ਜਿਹਾਂ ਪੈਗੰਬਰਾਂ ਸ਼ਹਿਜ਼ਾਦਿਆਂ ਨੂੰ ਤਕਦੀਰ ਖੂਹੇ ਵਿੱਚ ਸੱਟਦੀ ਵੇ। ਸੁਲੇਮਾਨ ਝੋਕੇ ਭੱਠ ਮਾਛੀਆਂ ਦੇ, ਤਖਤ ਚਾਰ ਤਕਦੀਰ ਉਲਟਦੀ ਵੇ। ਤਕਦੀਰ ਜਿਸ ਦੇ ਸਿਰ ਤੇ ਤਾਜ ਰੱਖੇ, ਕਦਮ ਉਸ ਦੇ ਪ੍ਰਿਥਵੀ ਚੱਟਦੀ ਵੇ। ਦਿੱਤੀ ਜ਼ਹਿਰ ਤਕਦੀਰ ਨੇ ਹਸਨ ਤਾਈਂ, ਸੀਸ ਸ਼ਾਹ ਹੁਸੈਨ ਦਾ ਕੱਟਦੀ ਵੇ। ਵਾਰਸ ਨਬੀ ਦਾ ਦੰਦ ਸ਼ਹੀਦ ਹੋਇਆ, ਤਕਦੀਰ ਨਾ ਕਿਸੇ ਤੋਂ ਹਟਦੀ। ਸਭ ਨੂੰ ਜਾਣਾ ਪਿਆ ਹੈ। ਇਸ ਵਾਸਤੇ ਕਿ ਜੋ ਮਹਾਰਾਜ ਨੇ ਕੋਈ ਲਿਖਿਆ ਹੈ ਨਾ, ਉਹਦਾ ਭਾਣਾ ਜਿਹੜਾ ਮੰਨਣਾ ਪੈਂਦਾ ਹੈ। ਕਿ ਮੈਂ ਕਹਿੰਦਾ ਮਹਾਰਾਜ ਉਹਨਾਂ ਨੂੰ ਬਲ ਪਿੱਛੇ ਵੀ ਜੀਆਂ ਨੂੰ ਬੜਾ ਬਲ ਬਖਸ਼ੇ ਮਹਾਰਾਜ, ਤੇ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਬੱਚੇ ਨੂੰ। ਸਾਡੀ ਸਦਾ ਇਹ ਦੁਆ ਹੈ ਕਿ ਮਹਾਰਾਜ ਉਹਨੂੰ ਸਦਾ ਹੀ, ਲੋਕ ਮਰਨਗੇ ਨਹੀਂ, ਉਹ ਸਦਾ ਹੀ ਜ਼ਿੰਦਾ, ਜਦੋਂ ਵੀ ਨਾ ਕਰੋਗੇ ਜਾਂਦੇ ਨਹੀਂ ਹੋ। ਇਸ ਵਾਸਤੇ ਤੇ ਪਿਛਲੇ
ਤੁਸੀਂ ਦੇਖ ਰਹੇ ਹੋ Star News Punjabi.